ਵਿੱਚ ਹੈ ਜੀ ਟੋਟਲ ਪਾਣੀ ਦੇ।
ਫਤਿਹਗੜ੍ਹ ਸਭਰਾ ਦੇ ਰਾਜੀ ਸਭਰਾ
ਪਿੰਡ ਸਾਰਾ ਵਿੱਚ ਹੈ ਜੀ ਟੋਟਲ।
ਬੈਂਕੀ ਤੇ
ਰਾਜੀ ਸਭਰਾ, ਫੱਤੇ ਵਾਲਾ ਤੇ ਆਲੇ ਵਾਲਾ, ਤਿੰਨ ਪਿੰਡ ਟੋਟਲ ਪਾਣੀ ਦੇ ਵਿੱਚ ਹੈ ਜੀ।
ਸੋ ਲੋਕੀ ਬਾਹਰ
ਇਹ ਇੱਥੋਂ ਜ਼ਮੀਨ
ਘਰਾਂ 'ਚ ਬੈਠੇ,
ਘਰਾਂ ਦੇ ਵਿੱਚ ਬੈਠੇ ਆ ਜੀ।
ਚਲੀ ਜਾਂਦੀ 3 ਕਿਲੋਮੀਟਰ ਵਿੱਚ ਜੀ।
ਤੇ ਉੱਥੇ ਪਹੁੰਚ ਗਿਆ ਕੋਈ ਰਾਸ਼ਨ ਵਗੈਰਾ?
ਰਾਸ਼ਨ ਪਹੁੰਚਦਾ ਹੈ।
ਰਾਸ਼ਨ ਪਹੁੰਚਦਾ ਰਹਿੰਦਾ ਜੀ। ਮਗਰੋਂ ਸਾਨੂੰ ਪੈਲੀਆਂ ਪੱਧਰ ਕਰਨ ਵਾਸਤੇ ਬੀ ਤੇ ਡੀਜ਼ਲ ਚਾਹੀਦਾ।
ਤੇ ਇੱਕ ਅਚਾਰ ਤੇ ਤੂੜੀ ਤੇ ਬੀ ਖਾਦ ਤੇ ਤੇਲ, ਜਿਹੜੀਆਂ ਜ਼ਮੀਨਾਂ ਖਰਾਬ ਹੋਈਆਂ ਉਹਨਾਂ ਵਾਸਤੇ ਚਾਹੀਦਾ।
ਹਾਂ ਹਾਂ, ਉਹ ਕਦੋਂ ਤੁਹਾਨੂੰ ਚਾਹੀਦਾ, ਕਦੋਂ?
ਜਿੱਧਰ ਪਾਣੀ ਲੈ ਗਿਆ ਜੀ।
ਜਦੋਂ ਪਾਣੀ ਲੈ ਉਦੋਂ ਸਾਨੂੰ
ਜਦੋਂ ਪਾਣੀ ਲੱਥ ਗਿਆ ਜੀ। ਅਚਾਰ ਵੀ ਉਦੋਂ ਚਾਹੀਦਾ ਜਦੋਂ ਪਾਣੀ ਲੱਥ ਗਿਆ ਜੀ।
ਅੱਛਾ, ਮੈਂ ਸਾਰਿਆਂ ਨੂੰ ਅੱਜ ਦੱਸਣਾ ਚਾਹੁੰਦਾ, ਸੁਣੋ ਬਾਈ ਜੀ, ਗੱਲ ਸੁਣ ਲਓ।
ਹਾਂਜੀ ਹਾਂਜੀ
ਹੀਰੋ ਸਾਹਿਬ ਨੂੰ ਮੈਂ ਮੇਰੇ ਨਾਲ ਲੈ ਕੇ ਆਇਆ।
ਹਾਂਜੀ,
ਜਦੋਂ ਪਾਣੀ ਲੱਥ ਗਿਆ, ਤੁਸੀਂ ਹੀਰੋ ਸਾਹਿਬ ਨੂੰ ਕੰਟੈਕਟ ਕਰ ਲਿਓ ਤੇ ਮੈਂ ਅਚਾਰ ਵੀ ਭੇਜੂੰਗਾ, ਤੂੜੀ ਵੀ ਭੇਜੂੰਗਾ, ਮੈਂ ਡੀਜ਼ਲ ਵੀ ਭੇਜੂੰਗਾ ਤੇ ਇੱਕ ਆਪਾਂ ਨੇੜੇ ਤੇੜੇ ਦੇ ਟਰੈਕਟਰ ਵੀ ਨਾਲ ਦੂਜੀ ਹਲਕਿਆਂ ਦੇ ਅਸੀਂ ਮੰਗਾ ਲਾਂਗੇ ਤੁਹਾਡੀ ਮਦਦ ਕਰਨ ਵਾਸਤੇ। ਤੇ ਜੇ ਉਹਦੇ ਬਾਅਦ ਤੁਹਾਨੂੰ ਬੀ ਵੀ ਭੇਜ ਦੂੰਗਾ ਮੈਂ, ਹੈਂ।
ਠੀਕ ਹੈ ਜੀ।
ਪਰ ਮੈਨੂੰ ਦੱਸ ਦਿਓ ਪਹਿਲੇ ਕਿ ਕਦੋਂ। ਮੈਨੂੰ ਲੱਗਦਾ ਹਲੇ ਮਹੀਨਾ ਲੱਗੂਗਾ
ਹਾਂਜੀ ਹਾਂਜੀ, ਇਹ ਉਹ 15 ਮਹੀਨੇ
ਹਾਂ, ਲੱਗ ਜਾ, ਮਹੀਨਾ ਲੱਗ ਜਾਣਾ।
ਹੈ।
ਦਿਨ 20 ਦਿਨ ਲੱਗ
ਹਾਂਜੀ, ਲੱਗੇ ਨੇ
ਚਾਰਾ ਤਾਂ ਹੁਣ 10 ਦਿਨਾਂ ਬਾਅਦ ਚਾਹੀਦਾ ਜੀ। ਪਾਣੀ ਲੈ ਕੇ ਚਾਰਾ ਤਾਂ 10 ਦਿਨਾਂ ਬਾਅਦ ਸ਼ੁਰੂ ਅਸੀਂ ਸ਼ੁਰੂ ਕਰਵਾ ਦਿਆਂਗੇ ਜੀ।
ਤੁਸੀਂ ਮੈਨੂੰ ਲਿਸਟ ਦੇ ਦਿਓ, ਮੈਨੂੰ ਦੱਸ ਦਿਓ ਟੈਲੀਫੋਨ ਤੇ ਕਦੋਂ ਚਾਹੀਦਾ, ਮੈਂ ਟਰੱਕ ਭੇਜ ਦੂੰਗਾ ਤੁਹਾਨੂੰ।
ਠੀਕ ਹੈ ਪ੍ਰਧਾਨ ਜੀ, ਠੀਕ ਹੈ ਪ੍ਰਧਾਨ ਜੀ।
ਇੱਕ ਨਾ ਜੀ ਬੇਨਤੀ, ਉਹਦਾ ਸਾਡਾ ਗੁਰਦੁਆਰਾ ਸੀ ਪਿੰਡ ਦਾ ਤੇ ਰਾਈਸਪੁਰਾ ਦੇ ਵਿੱਚ ਆ ਗੁਰਦੁਆਰਾ ਪਾਣੀ 'ਚ,
ਤੇ ਰਾਜੀ ਸਭਰਾ ਵਿੱਚ ਹੈ ਜੀ।
ਹਾਂ ਹਾਂ,
ਉਹਦਾ ਬਰਾਂਡਾ ਜਾ ਪਿਆ ਇੱਕ ਵਾਰੀ ਚਾਰ
ਉਹ ਅਸੀਂ ਕੀ ਕਰਨਾ, ਤੁਸੀਂ ਦੱਸ ਦਿਓ ਹੀਰੋ ਸਾਹਿਬ ਨੂੰ, ਮੈਂ ਇਸ ਗੁਰੂ ਘਰ ਅਸੀਂ ਤੋਂ ਕਰਾ ਦੂੰਗਾ ਮੈਂ ਥੋੜਾ। ਠੀਕ।
ਠੀਕ ਹੈ ਜੀ, ਠੀਕ।
ਹੋਰ ਕੋਈ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਦੇਖੋ ਬਹੁਤ ਵੱਡਾ ਨੁਕਸਾਨ ਹੋਇਆ। ਆਹ ਤੁਹਾਨੂੰ ਤੁਸੀਂ ਜਿਹੜੇ ਤੁਸੀਂ ਐਡਾ ਝੱਲ ਗਏ ਹੋ ਤੇ ਬਹੁਤ ਆਪਣੀ ਕੌਮ ਨੇ ਹੀ ਸਾਰੀ ਮਦਦ ਕੀਤੀ ਹੈ। ਤੋ ਇਸ ਕਰਕੇ ਮੈਂ ਹੁਣੀ ਜਥੇਦਾਰ ਜੀ ਨਾਲ ਗੱਲ ਕਰ ਰਿਹਾ ਸੀ, ਜਦੋਂ ਪਾਣੀ ਥੱਲੇ ਆਇਆ ਮੈਂ ਹੀਰੋ ਸਾਹਿਬ ਨੂੰ ਕਹਿਤਾ, ਤੁਸੀਂ ਹੀਰੋ ਸਾਹਿਬ ਦੱਸ ਦਿਓ, ਅਸੀਂ ਡੀਜ਼ਲ ਵੀ ਸੇਵਾ ਕਰਾਂਗੇ, ਟਰੈਕਟਰਾਂ ਦੀ ਵੀ ਸੇਵਾ ਕਰਾਂਗੇ, ਅਸੀਂ ਬੀ ਵੀ ਭੇਜਾਂਗੇ ਕਣਕ ਦਾ ਤੇ ਤੁਹਾਨੂੰ ਚਾਰਾ ਵੀ ਦੇਵਾਂਗੇ, ਤੂੜੀ ਵੀ ਭੇਜਾਂਗੇ ਤੇ ਡਾਕਟਰਾਂ ਦੀ ਟੀਮ ਵੀ ਭੇਜੂੰਗਾ ਮੈਂ ਇੱਥੇ। ਜੇ ਪਹਿਲੇ ਚਾਹੀਦੀ ਮੈਂ ਪਹਿਲੇ ਭੇਜ ਸਕਦਾ ਡਾਕਟਰਾਂ ਦੀ ਟੀਮ।
ਜੀ ਇੱਥੇ ਡਾਕਟਰ ਟੀਮ ਇੱਕ ਲੱਗਿਆ ਹੋਇਆ, ਕੈਂਪ ਲੱਗਿਆ ਹੋਇਆ ਜੀ ਪਹਿਲਾਂ ਵੀ।
ਇੱਕ ਡੀ ਫੋਰ ਕੇ ਜਿਹੜਾ ਆਪਣਾ ਮੱਛਰ ਵਾਲੀ ਮਸ਼ੀਨਾਂ ਵੀ ਮੈਂ ਉਹ ਮੈਂ ਭੇਜ ਦੇਣਾ ਜਲਦੀ।
ਇੱਕ ਡੀ ਫੌਗ ਦੀਆਂ ਮਸ਼ੀਨਾਂ ਚਾਹੀਦੀਆਂ ਸਰ, ਮੱਛਰ ਤੋਂ ਜੀ।
ਸੋ ਜਦੋਂ ਪਾਣੀ ਥੱਲੇ ਆ ਗਿਆ ਮੈਨੂੰ ਹੀਰੋ ਸਾਹਿਬ ਨੂੰ ਦੱਸ ਦਿਓ, ਮੈਂ ਵੀ ਉਸ ਟਾਈਮ ਗੇੜਾ।